ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ।
ਚਲੋ ਬੇਟਾ,
ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਤੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ।
ਵਾਟ ਇੱਕ
ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਉਣੰਜਾ ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ?
ਕਿੱਥੇ ਆ ਉਹ?
ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕਿਹੜਾ ਡਿਪਾਰਟਮੈਂਟ ਹੈ?
ਨਾ ਨਾ ਡਿਪਾਰਟਮੈਂਟ
ਦੋ ਮਿੰਟ, ਢਾਈ ਕਰੋੜ ਪਿੱਛੇ, ਢਾਈ ਕਰੋੜ ਪਿੱਛੇ
ਬੇਟਾ, ਮੇਰੀ ਗੱਲ ਸੁਣ, ਮੈਂ
ਨਾ ਨਾ
ਯੂਨੀਵਰਸਿਟੀ ਨੂੰ ਕੇਂਦਰੀਕਰਨ
ਮੈਂ
ਡਿਪਾਰਟਮੈਂਟ ਦੀ ਗੱਲ ਨਹੀਂ।
ਕੇਂਦਰੀਕਰਨ ਕਰ ਚੱਲੇ ਸੀ।
ਤਾਂ ਦੋ ਹਜ਼ਾਰ ਇੱਕ ਦਾ ਜੁੜਿਆ ਇੱਥੇ,
ਮੈਂ ਜੀ ਸਟੂਡੈਂਟ ਹਾਂ ਇੱਥਾ।
ਢਾਈ ਕਰੋੜ ਪਿੱਛੇ
ਸੈਨੇਟ 'ਚ ਵੀ ਰਿਹਾ ਮੈਂ,
ਮੈਂ
ਵੇਚ ਚੱਲੇ ਸੀ ਇਹ।
ਸਿੰਡੀਕੇਟ 'ਚ ਵੀ ਰਿਹਾ, ਸਟੂਡੈਂਟ ਲੀਡਰ ਵੀ ਰਿਹਾ।
ਮੈਂ ਜੀ ਨਹੀਂ ਨਹੀਂ ਕੁਝ ਵੀ ਰਹੇ ਹੋ ਸਰ, ਮੈਨੂੰ ਸਵਾਲ ਕਰਨ ਦਾ ਹੱਕ
ਤੁਸੀਂ ਰਹੇ ਹੋਵੋਗੇ, ਤੁਸੀਂ ਰਹੇ ਹੋਵੋਗੇ, ਤੁਹਾਨੂੰ ਸਵਾਲ ਕਰਨ ਦਾ ਹੱਕ ਹੈ।
ਤੈਨੂੰ ਪਤਾ ਦੋ ਹਜ਼ਾਰ ਵੀਹ 'ਚ ਵੀ ਸੈਨੇਟਰ ਦੇ ਇਲੈਕਸ਼ਨ ਨਹੀਂ ਹੋਏ ਸੀ, ਪਤਾ ਹੈ ਨਾ?
ਸਰ, ਮੈਨੂੰ ਮੈਨੂੰ ਹਾਂ ਹਾਂ ਹਾਂ
ਇੱਕ ਮਿੰਟ, ਇੱਕ ਮਿੰਟ ਸੁਣ ਲੈ, ਤੂੰ ਸਟੂਡੈਂਟ ਹੈ ਨਾ? ਦੋ ਹਜ਼ਾਰ ਵੀਹ 'ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ
ਹੂੰ
ਇੱਕ ਹੀ ਅਸੀਂ ਕਰਾਏ ਸੀਗੇ ਬਈ, ਅਸੀਂ ਵੀ
ਰਹੇ। ਇਹ ਸਾਡਾ ਫਰਜ਼ ਹੈ।
ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ, ਤਾਂ ਉਹ ਤੋਂ ਬਾਅਦ ਉਹ ਤੋਂ ਬਾਅਦ ਉਸ ਲਾਠੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮੈਂ ਤੇਰੇ ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ।
ਸਾਡੇ ਢਿੱਡਾਂ ਦੇ ਵਿੱਚ ਪੰਜਾਬ ਪੁਲਿਸ ਦੀ ਡਾਂਗਾਂ ਮਾਰੀਆਂ ਨੇ। ਅਸੀਂ ਕੁੜੀਆਂ ਨੇ ਪੰਜਾਬ ਪੁਲਿਸ ਦੀਆਂ ਡਾਂਗਾਂ ਦੇ ਸੱਟਾਂ ਨੇ ਹੰਡਾਈਆਂ ਨੇ।
ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ ਲਾਠੀ ਚਾਰਜ
ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ।
ਚਲੋ ਬੇਟਾ,
ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਤੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ।
ਵਾਟ ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ।
ਬੇਟਾ, ਮੇਰੀ ਬਹੁਤ ਮੇਰੀ ਯੂਨੀਵਰਸਿਟੀ
ਢਾਈ ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ? ਕਿਸ ਮੂੰਹ ਨਾਲ ਕਹਿ ਰਹੇ ਨੇ ਵੀ ਇਹ ਸਾਡੇ ਨਾਲ ਖੜੇ ਨੇ?
ਸਾਡੀ
ਕਿਸ ਮੂੰਹ ਨਾਲ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ?
ਪਿਛਲੀਆਂ ਸਰਕਾਰਾਂ ਵੀ ਨਹੀਂ ਹੋਈਆਂ।
ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ!
ਇੱਕ ਵੀ ਮੀਟਿੰਗ ਮੁੱਖ ਮੰਤਰੀ ਨਹੀਂ ਆਏ, ਮੁੱਖ ਮੰਤਰੀ ਇੱਕ ਵੀ ਮੀਟਿੰਗ 'ਚ ਨਹੀਂ ਆਏ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ! ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ! ਆਮ ਆਦਮੀ ਪਾਰਟੀ ਮੁਰਦਾਬਾਦ!
ਪੰਜਾਬ ਸਰਕਾਰ ਤੋਂ ਜੀ ਕੌਣ ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਇਹ ਡੈਮੋਕ੍ਰੇਸੀ ਹੈ, ਸਾਰਿਆਂ ਦੇ ਆਪਣੇ ਆਪਣੇ ਪੁਆਇੰਟ ਆਫ ਵਿਊ ਕੀ ਹੋਇਆ ਕੀ ਸਾਰਾ ਕੀ ਗੱਲ ਵਿਊ ਪੁਆਇੰਟ ਰੱਖ ਰਹੇ, ਕੋਈ ਗੱਲ ਹਾਂ।
ਇੱਕ ਮਿੰਟ ਜਵਾਬ ਦੇ ਕੇ ਜਾਇਓ। ਐਕਸ ਨਹੀਂ, ਮੈਂ ਜਵਾਬ ਇੱਕ ਸਵਾਲ ਹੀ ਲੈਣਾ ਤੁਹਾਡੇ। ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਹਾਂ, ਮੈਂ ਤਾਂ ਪਹਿਲਾਂ ਵੀ ਚੱਕ ਰਿਹਾ
ਐਕਸ ਅਫੀਸ਼ੀਓ ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ? ਮਤਲਬ ਪਹਿਲਾਂ ਪੰਜਾਬ ਨਾ ਨਾ ਮੈਂ ਤੁਹਾਡੀ ਤੁਸੀਂ
ਮੈਂ ਨਹੀਂ ਐਕਸ ਆਫ ਮੈਂਬਰ, ਮੈਂ ਸੈਨੇਟ ਮੈਂਬਰ ਰਿਹਾ।
ਪੰਜਾਬ ਸਰਕਾਰ
ਤੁਸੀਂ ਪਾਰਟੀ ਤੇ ਬੁਲਾਰੇ ਤਾਂ ਹੋ, ਆਮ ਆਦਮੀ ਪਾਰਟੀ ਦੇ ਬੁਲਾਰੇ ਹੋ ਕਿ ਨਹੀਂ? ਤਾਂ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਕਸ ਅਫੀਸ਼ੀਓ ਮੈਂਬਰ ਨੇ ਇੱਥੇ ਹਾਜ਼ਰ ਹੋਏ ਨੇ?
ਸੀਐਮ ਹਰਜੋਤ ਬੈਂਸ ਕੋਈ ਵੀ ਨਹੀਂ,
ਸਾਨੀ ਜਾਣਦੇ ਕੋਈ ਨਹੀਂ ਆਇਆਗਾ। ਦੂਜੀ ਗੱਲ, ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਉਣੰਜਾ ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ?
ਕਿੱਥੇ ਆ ਉਹ?
ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕਿਹੜਾ ਡਿਪਾਰਟਮੈਂਟ ਹੈ?
ਨਾ ਨਾ ਡਿਪਾਰਟਮੈਂਟ
ਦੋ ਮਿੰਟ, ਢਾਈ ਕਰੋੜ ਪਿੱਛੇ, ਢਾਈ ਕਰੋੜ ਪਿੱਛੇ
ਬੇਟਾ, ਮੇਰੀ ਗੱਲ ਸੁਣ, ਮੈਂ
ਨਾ ਨਾ
ਯੂਨੀਵਰਸਿਟੀ ਨੂੰ ਕੇਂਦਰੀਕਰਨ
ਮੈਂ
ਡਿਪਾਰਟਮੈਂਟ ਦੀ ਗੱਲ ਨਹੀਂ।
ਕੇਂਦਰੀਕਰਨ ਕਰ ਚੱਲੇ ਸੀ।
ਤਾਂ ਦੋ ਹਜ਼ਾਰ ਇੱਕ ਦਾ ਜੁੜਿਆ ਇੱਥੇ,
ਮੈਂ ਜੀ ਸਟੂਡੈਂਟ ਹਾਂ ਇੱਥਾ।
ਢਾਈ
ਸੈਨੇਟ 'ਚ ਵੀ ਰਿਹਾ ਮੈਂ, ਸਿੰਡੀਕੇਟ
ਮੈਂ
ਕਰੋੜ ਪਿੱਛੇ ਵੇਚ ਚੱਲੇ ਸੀ ਇਹ।
'ਚ ਵੀ ਰਿਹਾ, ਸਟੂਡੈਂਟ ਲੀਡਰ ਵੀ ਰਿਹਾ।
ਮੈਂ ਜੀ ਨਹੀਂ ਨਹੀਂ ਕੁਝ ਵੀ ਰਹੇ ਹੋ ਸਰ, ਮੈਨੂੰ ਸਵਾਲ
ਤੁਸੀਂ ਰਹੇ ਹੋਵੋਗੇ,
ਤੈਨੂੰ ਪਤਾ
ਕਰਨ ਦਾ ਹੱਕ ਹੈ।
ਤੁਸੀਂ ਰਹੇ ਹੋਵੋਗੇ, ਤੁਹਾਨੂੰ ਸਵਾਲ ਕਰਨ ਦਾ ਹੱਕ ਹੈ।
ਦੋ ਹਜ਼ਾਰ ਵੀਹ 'ਚ ਵੀ ਸੈਨੇਟਰ ਦੇ ਇਲੈਕਸ਼ਨ ਨਹੀਂ ਹੋਏ ਸੀ, ਪਤਾ ਹੈ ਨਾ?
ਸਰ, ਮੈਨੂੰ ਮੈਨੂੰ ਹਾਂ ਹਾਂ ਹਾਂ
ਇੱਕ ਮਿੰਟ, ਇੱਕ ਮਿੰਟ ਸੁਣ ਲੈ, ਤੂੰ ਸਟੂਡੈਂਟ ਹੈ ਨਾ? ਦੋ ਹਜ਼ਾਰ ਵੀਹ 'ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ
ਹੂੰ
ਇੱਕ ਹੀ ਅਸੀਂ ਕਰਾਏ ਸੀਗੇ ਬਈ, ਅਸੀਂ
ਰਹੇ। ਇਹ ਸਾਡਾ ਫਰਜ਼ ਹੈ।
ਇੱਕ
ਵੀ ਆਇਆ ਸੀ
ਇਹ
ਮਿੰਟ ਇੱਕ ਮਿੰਟ, ਮੈਂ
ਧਰਨਾ,
ਸਾਡੀ ਯੂਨੀਵਰਸਿਟੀ
ਤੁਹਾਨੂੰ ਮੇਰਾ ਮੇਰਾ ਇੱਕ ਜਵਾਬ ਹੈ, ਮੇ- ਮੇਰਾ ਇੱਕ ਮੇਰਾ ਇਹ ਇੱਕ ਜਵਾਬ ਹੈ।
ਲਗਾਤਾਰ ਨੇ ਲਾਇਆ ਸੀ ਧਰਨਾ, ਉਹ ਅਸੀਂ ਵੀ ਲਾਇਆ ਸੀ।
ਦੋ ਹਜ਼ਾਰ ਇੱਕੀ ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ ਚੌਵੀ ਘੰਟੇ ਨਹੀਂ ਸੀ, ਤੁਸੀਂ ਚੌਵੀ ਘੰਟੇ ਨਹੀਂ ਸੀ, ਅਸੀਂ ਸੀਗੇ।
ਇੱਥੇ
ਅਸੀਂ ਇੱਥੇ ਇੱਕ ਮਿੰਟ, ਚੌਵੀ ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ ਚੌਵੀ ਘੰਟੇ ਨਹੀਂ ਦੱਸੇ।
ਅਸੀਂ ਅਠਾਈ ਦਿਨ ਇੱਥੇ ਚੌਵੀ ਘੰਟੇ ਰਹੇ ਆ ਅਸੀਂ।
ਦੂਜੀ ਗੱਲ ਦੂਜੀ ਗੱਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾ- ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ।
ਸਾਡੇ ਢਿੱਡਾਂ ਦੇ ਵਿੱਚ ਪੰਜਾਬ ਪੁਲਿਸ ਦੀ ਡਾਂਗਾਂ ਮਾਰੀਆਂ ਨੇ ਅਸੀਂ ਕੁੜੀਆਂ ਨੇ।
ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਉਸ ਲਾਠੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮੈਂ ਤੈਨੂੰ ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ।
ਪੰਜਾਬ ਪੁਲਿਸ ਦੀਆਂ ਡਾਂਗਾਂ ਦੇ ਸੱਟਾਂ ਦੇ ਹੰਡਾਈਆਂ ਨੇ।
ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ ਲਾਠੀ ਚਾਰਜ ਜਵਾਬ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਵਾਬ ਜਵਾਬ ਕੰਗ ਸਾਹਿਬ, ਜਵਾਬ ਤਾਂ ਦਿਓ। ਕੰਗ ਸਾਹਿਬ, ਜਵਾਬ। ਭਾਈ ਜੀ, ਨਾਲ ਹੀ ਸਾਰੇ ਪੀਵਾਈਐਸ।
ਅੰਨੀ ਗੂੰਗੀ ਬਹਿਰੀ ਸਰਕਾਰ ਮੁਰਦਾਬਾਦ। ਜਵਾਬ ਦਿਓ। ਢਾਈ ਤੁਸੀਂ ਬਾਰਾਂ ਸੌ ਵਿਦਿਆਰਥੀ ਉੱਤੇ ਲਾਠੀਆਂ ਚਲਾਈਆਂ, ਢਾਈ ਕਰੋੜ ਪਿੱਛੇ ਯੂਨੀਵਰਸਿਟੀ।
ਨਹੀਂ ਦੇਣਾ ਜਵਾਬ, ਨਹੀਂ ਦੇਣਾ ਜਵਾਬ ਇਹਨਾਂ ਨੇ, ਨਹੀਂ ਦੇਣਾ। ਜਿਹੋ ਜਿਹੇ ਹੈਗੇ ਨੇ।
ਸੰਤੁਸ਼ਟ ਹੋ? ਸੰਤੁਸ਼ਟ ਹੋ ਜੋ ਜਵਾਬ ਦਿੱਤੇ ਗਏ, ਜੋ ਜਵਾਬ ਦਿੱਤੇ ਗਏ, ਸੰਤੁਸ਼ਟ ਹੋ ਤੁਸੀਂ ਇਹਨਾਂ ਤੋਂ?
ਬਿਲਕੁਲ ਵੀ ਨਹੀਂ, ਇਹਨਾਂ ਕੋਲ ਜਵਾਬ ਨਹੀਂ ਹੈਗਾ। ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਇਹ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਜਵਾਬ ਹੈ ਨਹੀਂ। ਅਸਲੀਅਤ ਇਹ ਹੈ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? ਦੋ ਹਜ਼ਾਰ ਬਾਈ ਦੇ ਵਿੱਚ ਬਾਰਾਂ ਸੌ ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀ ਕਿ ਉਹਨਾਂ ਤੇ ਲਾਠੀਚਾਰਜ ਇਹ ਨਹੀਂ ਕਰਾਇਆ ਸੀਗਾ, ਭਗਵੰਤ ਮਾਨ ਨੇ ਕਰਾਇਆ ਸੀਗਾ। ਇਹ ਢਾਈ ਕਰੋੜ ਪਿੱਛੇ ਜੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ ਦੋ ਹਜ਼ਾਰ ਬਾਈ ਦੇ ਵਿੱਚ, ਅੱਜ ਕਿਸ ਮੂੰਹੋਂ ਇੱਥੇ ਆ ਰਹੇ ਨੇ? ਅੱਜ ਕਿਸ ਮੂੰਹੋਂ ਕਹਿ ਰਹੇ ਨੇ ਵੀ ਅਸੀਂ ਕੇ- ਕੇਂਦਰੀਕਰਨ ਨਹੀਂ ਹੋਣ ਦੇਵਾਂਗੇ? ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ। ਗਵਰਨਰ ਦਾ ਘਰ ਦੋ ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ ਬਾਨਵੇਂ ਦੇ ਬਾਨਵੇਂ ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਦੋਂ ਤੱਕ ਅਸੀਂ
ਉਹ ਤਾਂ ਕਹਿੰਦੇ ਕਹਿੰਦੇ ਬੇਟੇ ਤੇ ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ ਆ।
ਦੋ ਹਜ਼ਾਰ ਇੱਕੀ ਦੇ ਵਿੱਚ ਵੀ ਉਹਨੇ ਆਹੀ ਕੀਤਾ ਸੀਗਾ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ। ਅਸੀਂ ਅਠਾਈ ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ ਔਰ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਛ ਨਹੀਂ ਕੀਤਾ ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ, ਮਿੱਠੀਆਂ ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਉਣਾ ਚਾਹੁੰਦੇ ਨੇ, ਪਰ ਪਹਿਲਾਂ ਤਾਂ ਜਵਾਬ ਦੇਣ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ। ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ, ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਊ।
ਉਹ ਕਹਿੰਦੇ ਦਸ ਨੂੰ ਵੀ ਆਵਾਂਗੇ ਅਸੀਂ, ਨਾਲ ਆ ਤੁਹਾਡੇ। ਉਹ ਤਾਂ ਇਹ ਕਹਿੰਦੇ ਦਸ ਨੂੰ ਵੀ ਆਵਾਂਗੇ। ਅਸੀਂ ਆ ਕੇ ਤਾਂ ਗਏ ਆ, ਉਹ ਕਹਿੰਦੇ।
ਉਹ ਦੇਖ ਲਾਂਗੇ ਦਸ ਨੂੰ। ਨਹੀਂ, ਕੌਣ ਆ ਕੇ ਗਿਆ ਜੀ? ਕੱਲੀ ਸਟੇਟਮੈਂਟ ਬਾਜੀ ਹੈ, ਕੱਲੀਆਂ ਫੋਟੋ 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 ਖਿਚਾ ਕੇ ਕੁਝ ਨਹੀਂ ਹੁੰਦਾ।
ਨਹੀਂ, ਇਹਦੇ ਵਿੱਚ ਹੀ ਜਿਹੜੀ ਹਾਈ ਕੋਰਟ ਵਾਲੀ ਗੱਲ ਹੈ, ਇਹਨਾਂ ਇਹ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ? ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਸੰਘਰਸ਼ ਕਿਸ ਤਰ੍ਹਾਂ ਚਾਹੁੰਦੇ ਹੋ, ਚਾਹੁੰਦੇ ਕੀ ਹੋ ਪੰਜਾਬ ਸਰਕਾਰ ਕੀ ਕਰੇ?
ਸੰਘਰਸ਼ ਹੀ ਜਿਵੇਂ ਬਾਨਵੇਂ ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ। ਜੰਤਰ ਮੰਤਰ ਦੋ ਹਜ਼ਾਰ ਗਿਆਰਾਂ ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਹਾਂ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪੈਣਾ।
ਪਾਣੀਆਂ ਦਾ ਮਸਲਾ,
ਪਾਣੀਆਂ ਦਾ ਮਸਲਾ, ਬੀਬੀਐਮਬੀ ਦਾ ਮਸਲਾ, ਕਿਹੜੇ ਮਸਲੇ ਦੇ ਆ, ਉਹਨਾਂ ਮਸਲਿਆਂ ਤੇ ਇਹਨਾਂ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਨਾਂ ਤੋਂ ਜਵਾਬ ਮੰਗਦੇ।
ਚੰਡੀਗੜ੍ਹ ਦਾ ਮਸਲਾ, ਚੰਡੀਗੜ੍ਹ ਦਾ ਮਸਲਾ।
ਤੁਹਾਨੂੰ ਲੱਗਦਾ ਸਾਰਾ ਵੀ ਇਹ ਫਾਰਮੈਲਿਟੀ ਹੋ ਰਹੀ ਹੈ ਇੱਕ ਤਰ੍ਹਾਂ ਦੀ ਇਹ ਜਦੋਂ ਆਏ?
ਬਿਲਕੁਲ, ਇਹ ਫਾਰਮੈਲਿਟੀਆਂ ਨੇ ਸਾਰੀਆਂ। ਫੋਟੋ ਆਪਨੇ ਫੋਟੋ।